ਮੈਂ ਪਹਿਲਾਂ ਵੀ ਤੁਹਾਨੂੰ ਇਹ ਜਿਹੜੇ ਬਾਰੇ ਦੱਸ ਚੁੱਕਾ ਹਾਂ ਕਿ ਡੇਰਾ ਰਾਧਾ ਸਵਾਮੀ ਮੁੰਜੀ ਗਰੇਂਦਰ ਸਿੰਘ ਦੇ ਲੋ ਡੇਰਾ ਰਾਧਾ ਸਵਾਮੀ ਨੇ ਦਰਿਆ ਦੇ ਕੁਦਰਤੀ ਵਹਾਅ ਬਿਆਸ ਨੂੰ ਬਦਲ ਦਿੱਤਾ ਹੈ ਔਰ ਹਜ਼ਾਰਾਂ ਏਕੜ ਜ਼ਮੀਨ ਦੇ ਉੱਤੇ ਨਜਾਇਜ਼ ਕਬਜ਼ਾ ਕਰ ਗਿਆ ਨਜਾਇਜ਼ ਬਨ ਬਣਾ ਕੇ ਹੁਣ ਅੱਜ ਮੌਕੇ ਦੇ ਉੱਤੇ ਵੀ ਉਹ ਦਰਿਆ ਦੇ ਸੱਜੇ ਪਾਸੇ ਪੱਥਰ ਤੇ ਮਿੱਟੀ ਪਾ ਕੇ ਤੇ ਦਰਿਆ ਦਾ ਜੜਾ ਵਹਾਇਆ ਉਹ ਦੂਸਰੇ ਪਾਸੇ ਨੂੰ ਕਰ ਰਿਹਾ ਇਹਦੇ ਸਬੰਧ ਵਿੱਚ ਅਸੀਂ ਮਾਨਯੋਗ ਹਾਈ ਕੋਰਟ ਤੇ ਪਹੁੰਚੇ ਤੇ ਹਾਈ ਕੋਰਟ ਨੇ ਆ ਆਰਡਰ ਕੀਤੇ ਨੇ 35 2024 ਨੂੰ ਔਰ ਇਹਦੇ ਵਿੱਚ ਜੇਰਾ ਰਾਧਾ ਸਵਾਮੀ ਨੂੰ ਪੰਜਾਬ ਸਰਕਾਰ ਨੂੰ ਤੇ ਕੇਂਦਰ ਸਰਕਾਰ ਨੂੰ ਸਾਰਿਆਂ ਨੂੰ ਹਦਾਇਤਾਂ ਕੀਤੀਆਂ ਗਈਆਂ ਨੇ ਕਿ ਕਿਸੇ ਵੀ ਕਿਸਮ ਦੀ ਦਰਿਆ ਦੇ ਨਾਲ ਛੇੜਛਾੜ ਨਹੀਂ ਹੋਣੀ ਚਾਹੀਦੀ ਪਰ ਉਹ ਇਨਾ ਹੰਕਾਰਿਆ ਹੋਇਆ ਬੰਦਾ ਹੈ ਇੱਕ ਬੰਨੇ ਤੋਂ ਧਾਰਮਿਕ ਮੁਖੀ ਕਹੋਂਦਾ ਹੈ ਪਰ ਦੂਸਰੇ ਪਾਸੇ ਨਾ ਹਾਈ ਕੋਰਟ ਦੀ ਪ੍ਰਵਾਹ ਤੇ ਨਾ ਇਹਨਾਂ ਗਰੀਬ ਲੋਕਾਂ ਦੀ ਜਿਨ੍ਹਾਂ ਦੀਆਂ ਜ਼ਮੀਨਾਂ ਬਰਬਾਦ ਕਰ ਰਿਆ ਇਸ ਡੇਰਾ ਮੁਖੀ ਨੂੰ ਜਿਹੜੀਆਂ ਉਹ ਨੱਕ ਚ ਨੱਥ ਪਵਾਵਾਂਗਾ ਇਹ ਪ੍ਰਸ਼ਾਸਨ ਘਾਰੀ ਨੇ ਇਹਨਾਂ ਨੂੰ ਵੇਖਾਂਗਾ ਵੀ ਕੀ ਕਰਦੇ ਆ ਨਹੀਂ ਤੇ ਮੈਨੂੰ ਕੋਈ ਵੀ ਐਕਸ਼ਨ ਕਰਨਾ ਪਵੇ ਮੈਂ ਉਹ ਕਰਨ ਤੋਂ ਪਿੱਛੇ ਨਹੀਂ ਹਟਾਂਗਾ ਲੋਕਤੰਤਰ ਦੇ ਇੱਕੇ ਦੇ ਨਾਲ ਕਾਨੂੰਨ ਦੇ ਦਾਇਰੇ ਚ ਰਹਿ ਕੇ ਇਹਨਾਂ ਅਫਸਰਾਂ ਦੇ ਨੱਕ ਚ ਦਮ ਕਰਕੇ ਡੇਰਾ ਰਾਧਾ ਸਵਾਮੀ ਨੂੰ ਜਿਹੜੀਆਂ ਨੱਥ ਪਾਵਾਂਗੇ ਅਸੀਂ ਜੀ ਤੁਹਾਨੂੰ ਦੱਸਣਾ ਚਾਹੁੰਦੇ ਆ ਕਿ ਡੇਰਾ ਰਾਧਾ ਸਵਾਮੀ ਮੁਖੀ ਗੁਰਿੰਦਰ ਸਿੰਘ ਢਿੱਲੋਂ ਜ਼ਮੀਨ ਮਾਫੀਆ ਦਾ ਬਹੁਤ ਵੱਡਾ ਸਰਗਣਾ ਔਰ ਉਹਦੀ ਪਿੱਠ ਦੇ ਪਿੱਛੇ ਪੰਜਾਬ ਸਰਕਾਰ ਕੇਂਦਰ ਸਰਕਾਰ ਤੇ ਸਾਰੀਆਂ ਸਰਕਾਰਾਂ ਤੇ ਜਿੰਨੇ ਪ੍ਰਸ਼ਾਸਨ ਦੇ ਅਧਿਕਾਰੀ ਨੇ ਚਾਹੇ ਡਰੇਨੇਜ ਉਹ ਭਾਗ ਹੈ ਮੈਨੂ ਵਿਭਾਗ ਹੈ ਸਾਰੇ ਦੇ ਸਾਰੇ ਹੀ ਮੈਂ ਕਹਾਂਗਾ ਉਹਦੇ ਤਲੇ ਛੱਟ ਨੇ ਕਿਉਂਕਿ ਡੇਰਾ ਰਾਧਾ ਸਵਾਮੀ ਨੇ ਦਰਿਆ ਦੇ ਕੁਦਰਤੀ ਵਹਾਅ ਪਿਆਸ ਨੂੰ ਬਦਲ ਦਿੱਤਾ ਹੈ ਔਰ ਹਜ਼ਾਰਾਂ ਏਕੜ ਜ਼ਮੀਨ ਦੇ ਉੱਤੇ ਨਜਾਇਜ਼ ਕਬਜ਼ਾ ਕਰ ਗਿਆ ਨਜਾਇਜ਼ ਬਨ ਬਣਾ ਕੇ ਹੁਣ ਅੱਜ ਮੌਕੇ ਦੇ ਉੱਤੇ ਵੀ ਉਹ ਦਰਿਆ ਦੇ ਸੱਜੇ ਪਾਸੇ ਪੱਥਰ ਤੇ ਮਿੱਟੀ ਪਾ ਕੇ ਤੇ ਦਰਿਆ ਦਾ ਜਿਹੜਾ ਵਹਾਅ ਆ ਉਹ ਦੂਸਰੇ ਪਾਸੇ ਨੂੰ ਕਰ ਰਿਹਾ ਇਹਦੇ ਸਬੰਧ ਵਿੱਚ ਅਸੀਂ ਮਾਨਯੋਗ ਹਾਈ ਕੋਰਟ 'ਚ ਪਹੁੰਚੇ ਤੇ ਹਾਈ ਕੋਰਟ ਨੇ ਆ ਆਰਡਰ ਕੀਤੇ ਨੇ 35 2024 ਨੂੰ ਔਰ ਇਹਦੇ ਵਿੱਚ ਦੇਰਾ ਰਾਧਾ ਸਵਾਮੀ ਨੂੰ ਪੰਜਾਬ ਸਰਕਾਰ ਨੂੰ ਤੇ ਕੇਂਦਰ ਸਰਕਾਰ ਨੂੰ ਸਾਰਿਆਂ ਨੂੰ ਹਦਾਇਤਾਂ ਕੀਤੀਆਂ ਗਈਆਂ ਨੇ ਵੀ ਕਿਸੇ ਵੀ ਕਿਸਮ ਦੀ ਦਰਿਆ ਦੇ ਨਾਲ ਛੇੜਛਾੜ ਨਹੀਂ ਹੋਣੀ ਚਾਹੀਦੀ ਪਰ ਉਹ ਇਹਨਾ ਹੰਕਾਰਿਆ ਹੋਇਆ ਬੰਦਾ ਹੈ ਇੱਕ ਬੰਨੇ ਤੋਂ ਧਾਰਮਿਕ ਮੁਖੀ ਖੋਂਦਾ ਹੈ ਪਰ ਦੂਸਰੇ ਪਾਸੇ ਨਾ ਹਾਈ ਕੋਰਟ ਦੀ ਪ੍ਰਵਾਹ ਤੇ ਨਾ ਇਹਨਾ ਗਰੀਬ ਲੋਕਾਂ ਦੀ ਜਿਨ੍ਹਾਂ ਦੀਆਂ ਜ਼ਮੀਨਾਂ ਬਰਬਾਦ ਕਰ ਰਿਆ ਇਹਨਾਂ ਦੀ ਕੋਈ ਪ੍ਰਵਾਹ ਨਹੀਂ ਤੇ ਹਾਈ ਕੋਰਟ ਦੇ ਹੁਕਮਾਂ ਦੀ ਹੁਕਮ ਅਧੂਰੀ ਕਰਕੇ ਉਹ ਅੱਜ ਵੀ ਦਰੀਆ ਬਿਆਸ ਦੇ ਵਿੱਚ ਜਿਹੜਾ ਉਹ ਆਪਣਾ ਕੰਮ ਚੱਲ ਰਿਹਾ ਉੱਥੇ ਸੈਂਕੜੇ ਟਿਪਰ ਹਜ਼ਾਰਾਂ ਆਦਮੀ ਕੰਮ ਕਰ ਰਹੇ ਨੇ ਅਸੀਂ ਅੱਜ ਆ ਜਿਹੜਾ ਮੰਗ ਪੱਤਰ ਦੇਣ ਵਾਸਤੇ ਤੀਜੀ ਚੌਥੀ ਵਾਰ ਆ ਗਿਆਂ 30 ਤਰੀਕ ਤੋਂ ਲੈ ਕੇ 31 ਤਰੀਕ ਤੋਂ ਲੈ ਕੇ ਕਿਉਂਕਿ ਉਹਨੇ ਇੱਕ ਦਿਨ ਵੀ ਕੰਮ ਨਹੀਂ ਰੋਕਿਆ ਇਹਦੋਂ ਪਹਿਲਾਂ ਵੀ ਅਸੀਂ ਏਡੀਸੀ ਨੂੰ ਵੀ ਮਿਲ ਗਏ ਏਡੀਸੀ ਨੇ ਜਿਹੜੀ ਸੀ ਉਹ ਮਾਰਕ ਕੀਤੀ ਐਸਡੀਐਮ ਬਾਬਾ ਬਕਾਲਾ ਨੂੰ ਕੋਈ ਕਾਰਵਾਈ ਨਹੀਂ ਇਸੇ ਤਰ੍ਹਾਂ ਡਰੇਨੇਜ ਭਾਗ ਦੇ ਐਸਸੀ ਨੂੰ ਮਿਲੇ ਆ ਉਹਨਾਂ ਵੱਲੋਂ ਵੀ ਕੋਈ ਕਾਰਵਾਈ ਨਹੀਂ ਤੇ ਉਲਟੇ ਇਹਨੇ ਭੇਜ ਸ਼ਰਮ ਅਫਸਰ ਨੇ ਐਸੀ ਜਿਹੜਾ ਉਹ ਕਹਿੰਦਾ ਜੀ ਉਥੇ ਐਕਸ਼ਨ ਗਿਆ ਹੈ ਤੇ ਐਕਸ਼ਨ ਕਹਿੰਦਾ ਕੋਈ ਕੰਮ ਨਹੀਂ ਚੱਲ ਰਿਹਾ ਤੇ ਮੈਂ ਕਿਹਾ ਚੱਲ ਮੈਂ ਤੈਨੂੰ ਵਿਖਾਉਣਾ ਅੱਜ ਵੀ ਅਸੀਂ ਉਹਨਾਂ ਵੀਡੀਓ ਵੀ ਲੈ ਕੇ ਆਏ ਆ ਫੋਟੋਆਂ ਹੀ ਲਾ ਕੇ ਆ ਅੱਜ ਵੀ ਉਥੇ ਕੰਮ ਚੱਲ ਰਿਹਾ ਤੇ ਅੱਜ ਅਸੀਂ ਆ ਜਿਹੜਾ ਮੰਗ ਪੱਤਰ ਆ ਇਹ ਡਿਪਟੀ ਕਮਿਸ਼ਨਰ ਅਮਰਸਰ ਨੂੰ ਦੇ ਕੇ ਮੰਗ ਕਰ ਰਹੇ ਆ ਕਿ ਹਾਈ ਕੋਰਟ ਦੇ ਹੁਕਮਾਂ ਦੀ ਅਣਗਹਿਲੀ ਕਰਨ ਦੇ ਸਬੰਧ ਵਿੱਚ ਉਹਦੇ ਖਿਲਾਫ ਪਰਚਾ ਦਰਜ ਕੀਤਾ ਜਾਏ ਔਰ ਜਿਹੜਾ ਇਹਨਾਂ ਲੋਕਾਂ ਨੂੰ ਇਨਸਾਫ ਜਿਹੜਾ ਉਹ ਦਵਾਜੇ ਇਹ ਪੰਗ ਪੱਤਰ ਦੇਣ ਵਾਸਤੇ ਆ। ਲੱਗਦਾ ਹੈ ਨਾ ਕਿ ਜਿਵੇਂ ਅੱਗੇ ਬਰਸਤ ਦਾ ਮੌਸਮ ਆ ਰਿਹਾ ਹੈ ਇਹਦਾ ਨਾ ਖਤਰਾ ਹੋਰ ਜਦਾ ਵੱਧ ਜਾਏਗਾ। ਤੁਸੀਂ ਦੇਖੋ ਕਿ ਇਹ ਤਸੀਂ ਮੈਂ ਕਰੀਬ 2010 ਤੋਂ ਲੈ ਕੇ ਲਗਾਤਾਰ ਇਸ ਚੀਜ਼ ਨੂੰ ਇਸ ਕੇਸ ਨੂੰ ਲੈ ਕੇ ਚੱਲ ਰਿਹਾ। ਪਰ ਉਹਦੇ ਸਿਰ ਤੇ ਕੋਈ ਕੰਨ ਦੀ ਜੁਨੀ ਸਰਕਦੀ ਕਿਉਂਕਿ ਉਹਨੂੰ ਜਿਹੜੀ ਆ ਸਪੋਰਟ ਹੈ ਜਿਹਨਾਂ ਡੀਸੀ ਕਪੂਰਥਲਾ ਕੋ ਜਾਓ ਉਹ ਕਹਿੰਦਾ ਜੀ ਡੀਸੀ ਅੰਮ੍ਰਿਤਸਰ ਦਾ ਕੰਮ ਹੈ। ਡੀਸੀ ਅੰਮ੍ਰਿਤਸਰ ਕੋਲ ਆਓ ਉਹ ਕਹਿੰਦੇ ਜੀ ਕਪੂਰਥਲੇ ਦਾ ਕੰਮ ਹੈ। ਤੇ ਬੋਲੇ ਕੋਈ ਵੀ ਗੱਲ ਨਹੀਂ ਨਾ ਡਰੇ ਨੇ ਪਾਗਣਾ ਕੋਈ ਵੀ ਪਰ ਇੱਕ ਗੱਲ ਮੈਂ ਤੁਹਾਨੂੰ ਦੱਸ ਦੇਣਾ ਭਈ ਮੈਨੂੰ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਰਾਤੀ ਵੀ ਮੈਂ ਜਦੋਂ ਮਿਲ ਕੇ ਉੱਥੋਂ ਆਇਆ ਕੱਲ ਮੈਨੂੰ ਪਤਾ ਲੱਗਿਆ ਕਿ ਮੈਨੂੰ ਮੱਖਣ ਸਿੰਘ ਉਹਨੇ ਬੁਲਾਇਆ ਤੇ ਮੈਂ ਢਿਲਵਾ ਤੋਂ ਮਿਲ ਕੇ ਇਹਨਾਂ ਨੂੰ ਆ ਰਿਹਾ ਸਾਂ ਰਾਤ ਹਨੇਰਾ ਸੀ ਤੇ ਮੋਟਰਸਾਈਕਲ ਤੇ ਦੋ ਬੰਦੇ ਆਏ ਨੇ ਜਿਨ੍ਹਾਂ ਨੇ ਮੈਨੂੰ ਮਾਰਨ ਦੀ ਧਮਕੀ ਦਿੱਤੀ ਆ ਵੀ ਤੂੰ ਚੁੱਪ ਕਰਕੇ ਬੈਠ ਜਾ ਕੰਨੀ ਤੇ ਫਿਰ ਤੇਰਾ ਹਸ਼ਰ ਵੇਖੀ ਕੀ ਹੁੰਦਾ ਸੋ ਪਹਿਲਾਂ ਵੀ ਬੜੀਆਂ ਮੈਨੂੰ ਹੁਣ ਤੱਕ ਧਮਕੀਆਂ ਮੇਰੇ ਚੁੱਕੀਆਂ ਨੇ ਹੁਣ ਵੀ ਲਗਾਤਾਰ ਧਮਕੀਆਂ ਮੇਰੀਆਂ ਨੇ ਪਰ ਮੈਂ ਤੁਹਾਨੂੰ ਦੱਸ ਦੇਣਾ ਚਾਹਣਾ ਹੈ ਕਿ ਮੈਂ ਧਮਕੀਆਂ ਤੋਂ ਡਰਨ ਵਾਲਾ ਨਹੀਂ ਔਰ ਇਸ ਡੇਰਾ ਮੁਖੀ ਨੂੰ ਜਿਹੜੀ ਆ ਉਹ ਨੱਕ ਚ ਨੱਥ ਪਵਾਵਾਂਗਾ ਇਹ ਪ੍ਰਸ਼ਾਸਨ ਅਧਿਕਾਰੀ ਨੇ ਇਹਨਾਂ ਨੂੰ ਵੇਖਾਂਗਾ ਵੀ ਕੀ ਕਰਦੇ ਆ ਨਹੀਂ ਤੇ ਮੈਨੂੰ ਕੋਈ ਵੀ ਐਕਸ਼ਨ ਕਰਨਾ ਪਵੇ ਮੈਂ ਉਹ ਕਰਨ ਤੋਂ ਪਿੱਛੇ ਨਹੀਂ ਹਟਾਂਗਾ ਲੋਕਤੰਤਰ ਤਰੀਕੇ ਦੇ ਨਾਲ ਕਾਨੂੰਨ ਦੇ ਦਾਇਰੇ ਚ ਰਹਿ ਕੇ ਇਹਨਾਂ ਅਫਸਰਾਂ ਦੇ ਨੱਕ 'ਚ ਦਮ ਕਰਕੇ ਗੇਰਾ ਰਾਧਾ ਸਵਾਮੀ ਨੂੰ ਜਿਹੜੀਆਂ ਨੱਥ ਪਾਵਾਂਗੇ ਔਰ ਜਿਹੜਾ ਦਰਿਆ ਦਾ ਕੁਦਰਤੀ ਵਹਾਅ ਅੰਤਰਰਾਸ਼ਟਰੀ ਕਾਨੂੰਨ ਦੀਆਂ ਧੱਜੀਆਂ ਢਾਕੇ ਜਿਹੜਾ ਦਰਿਆ ਬਿਆਸ ਦਾ ਇਹ ਵਹਾਅ ਬਦਲ ਕੇ ਹਜ਼ਾਰਾਂ ਏਕੜ ਜ਼ਮੀਨ ਜਿਹੜੀਆਂ ਉਹ ਕਬਜ਼ੇ 'ਚ ਕਰ ਗਿਆ ਆ ਮੱਖਣ ਸਿੰਘ ਨੇ ਇਹਨਾਂ ਦੀ ਜ਼ਮੀਨ ਉਹਦੇ ਅੰਦਰ ਅਢੇਰੇ ਦੇ ਤੇ ਅੰਦਰ ਨਹੀਂ ਜਾਣ ਦਿੱਤਾ ਜੰਦਾ ਇਸੇ ਤਰ੍ਹਾਂ ਕਿਧਰ ਗਿਆ ਇਹਦੇ ਵਿੱਚ ਜੇਰੇ ਦੇ ਅੰਦਰ ਜ਼ਮੀਨ ਹੈ ਇਹਨਾਂ ਲੋਕਾਂ ਨੂੰ ਡੇਰੇ ਦੇ ਅੰਦਰ ਆਪਣੀ ਮਾਲਕੀ ਜ਼ਮੀਨ ਦੇ ਵਿੱਚ ਜਾਣ ਦਾ ਹੱਕ ਨਹੀਂ ਤੇ ਉਹਨੇ ਚਾਰ ਦਿਵਾਰੀ ਵੜੀ ਹੋਈ ਆ ਤੇ ਕੋਈ ਅਫਸਰ ਤੇ ਕੋਈ ਸਰਕਾਰ ਉਹ ਸਾਡੀ ਗੱਲ ਨਹੀਂ ਸੁਣਦੀ ਜਿਸ ਕਰਕੇ ਅਸੀਂ ਹਾਈ ਕੋਰਟ ਤੱਕ ਪਹੁੰਚੇ ਆ ਔਰ ਹਾਈ ਕੋਰਟ ਨੇ ਅਗਲੀ ਜਿਹੜੀ ਤਰੀਕ ਹੈ ਉਹ 5 ਜਨਵਰੀ 2024 ਨੂੰ ਦਿੱਤੀ ਆ ਇਹਨਾਂ ਸਾਰਿਆਂ ਤੋਂ ਜਵਾਬ ਤਲਬ ਵੀ ਕੀਤੀ ਆ ਵੇਖਾਂਗੇ ਕਿ ਹੁਣ 5 ਜਨਵਰੀ ਤੱਕ ਇਹ ਕੀ ਕਾਰਵਾਈ ਕਰਦੇ ਆ ਨਿੱਤੇ ਕੋਈ ਇਸ ਤੋਂ ਅੱਗੇ ਕੋਈ ਸਖਤ ਐਕਸ਼ਨ ਵੀ ਸਾਨੂੰ ਜੇ ਪੁੱਟਾ ਪਿਆ ਉਹ ਵੀ ਅਸੀਂ ਲੋਕਤੰਤਰ ਚੀਕ ਕੇ ਨਾ। ਸਿੱਤਾ ਸਾਹਿਬ ਲੋਕ ਸਭਾ ਚੋਣਾਂ ਤੋਂ ਪਹਿਲਾਂ ਹਰੇਕ ਰਾਜਨੀਤਿਕ ਲੀਡਰ ਡੇਰਾ ਜਿਹੜਾ ਡੇਰੇ ਤੇ ਪਹੁੰਚਦਾ ਹੈ ਡੇਰਾ ਮੁਸੰਮਲ ਮੁਲਾਕਾਤ ਕਰਦਾ ਹੈ ਕਿ ਲੱਗਦਾ ਹੈ ਕਿ ਇਨਸਾਫ ਸੋਖਾ ਮਿਲ ਜੇਗਾ ਕਿਉਂਕਿ ਜਿਸ ਤਰੀਕੇ ਨਾਲ ਰਾਜਨੀਤਿਕ ਵੱਡੇ ਵੱਡੇ ਚਿਹਰੇ ਉੱਥੇ ਜਾ ਕੇ ਉਹਨਾਂ ਦੀ ਸ਼ਰਨ ਚ ਪਹੁੰਚ ਰਹੇ ਸਨ। ਕਾਕਾ ਜੀ ਤੁਸੀਂ ਠੀਕ ਕਹਿ ਰਹੇ ਹੋ ਕਿ ਜਿਸ ਤਰ੍ਹਾਂ ਇਹ ਜਿਹੜੇ ਡੇਰੇ ਨੇ ਇਨਾਂ ਨੂੰ ਉਤਸ਼ਾਹਤ ਕੌਣ ਕਰਦਾ ਹੈ? ਮਿਸਾਲ ਦੇ ਤੌਰ ਤੇ ਤੁਸੀਂ ਜਿਹੜਾ ਗੁਰਮੀਤ ਰਾਮ ਰਹੀਮ ਆ ਉਹਨੂੰ ਅਦਾਲਤ ਨੇ ਸਜ਼ਾ ਦਿੱਤੀਆਂ ਨੇ ਪਰ ਰਾਜਨੀਤਿਕ ਲੋਕ ਇਹਨੇ ਢੀਠ ਬੇਸ਼ਰਮ ਲੋਕ ਨੇ ਜਿਤਨਾ ਕਿ ਹਰਿਆਣਾ ਸਰਕਾਰ ਉਹਨੂੰ ਵਾਰ-ਵਾਰ ਜੇਲ੍ਹ ਦੇ ਵਿੱਚੋਂ ਉਹਨੂੰ ਜੜੀਆਂ ਪ੍ਰੋਲ ਦੇ ਕੇ ਤੇ ਬਾਹਰ ਲਿਆਉਂਦੀ ਆ ਉਹ ਆ ਕੇ ਘੁੰਮਦਾ ਹੈ। ਦੇਖੋ ਇੱਕ ਬੰਨੇ ਧਰਾਂ ਦੀ ਜਿਹੜੀ ਗਲਤ ਉਸਾ ਕੀਤੀ ਆ ਵੀ ਢੇਰ ਤੇ ਉੱਥੇ ਜਾਂਦੇ ਨੇ। ਇਹ ਬਿਲਕੁਲ ਠੀਕ ਹੈ ਕਿ ਇਸ ਡੇਰੇ ਰਾਧਾ ਸਵਾਮੀ ਤੇ ਜਿਹੜਾ ਕੇਜਰੀਵਾਲ ਵੀ ਇੱਥੇ ਆਉਂਦਾ ਇੱਥੇ ਮੋਦੀ ਵੀ ਆਉਂਦਾ ਇੱਥੇ ਆਰਐਸਐਸ ਦਾ ਮੁਖੀ ਵੀ ਆਉਂਦਾ ਇੱਥੇ ਕਾਂਗਰਸੀ ਵੀ ਆਉਂਦੇ ਆ ਇੱਥੇ ਰਾਜਵੜੇ ਜਿੰਨੇ ਵੀ ਲੋਕ ਨੇ ਇਹ ਸਾਰੇ ਦੇ ਸਾਰੇ ਉੱਥੇ ਜਾਂਦੇ ਨੇ ਪਰ ਮੈਂ ਇੱਕ ਗੱਲ ਤੁਹਾਨੂੰ ਦੱਸ ਦਿੰਦਾ ਕਿ ਕਾਨੂੰਨ ਕਾਨੂੰਨ ਹੈ ਅਸੀਂ ਕਾਨੂੰਨੀ ਲੜਾਈ ਕਰਨ ਦੇ ਦਾਇਰੇ ਚ ਰਹਾਂਗੇ ਔਰ ਤੱਥਾਂ ਦੇ ਆਧਾਰ ਤੇ ਲੜ ਰਹੇ ਆ ਜਰ ਕਰਕੇ ਸਾਨੂੰ ਪੂਰਨ ਭਰੋਸਾ ਹੈ ਕਿ ਅਸੀਂ ਇੱਕ ਦਿਨ ਕਾਮਯਾਬ ਹੋਵਾਂਗੇ ਜਿਸ ਤਰ੍ਹਾਂ ਮੈਂ ਤੁਹਾਨੂੰ ਬੇਨਤੀ ਕਰਾਂ ਕਿ ਆਹ ਜਿਹੜਾ ਹਾਈ ਕੋਰਟ ਦੇ ਆਰਡਰ ਨੇ ਇਹ ਆਰਡਰ ਇਹ ਐਵੇਂ ਨਹੀਂ ਹੋ ਗਏ ਇਹ 2010 ਤੋਂ ਲੈ ਕੇ 15 ਸਾਲ ਦੀ ਸਾਡੀ ਮਿਹਨਤ ਹੈ ਇਹ 15 ਸਾਲ ਦੀ ਮਿਹਨਤ ਜਿਹੜੀ ਆ ਉਹ ਰੰਗ ਲਿਆਈ ਆ ਜਿਹੜਾ ਕਿ ਇਹ ਤਿੰਨਾਂ ਵਰਕਿਆਂ ਦਾ ਹਾਈ ਕੋਰਟ ਨੇ ਆਰਡਰ ਕੀਤਾ ਹੈ ਔਰ ਇਹਨਾਂ ਦੇ ਕੰਮ ਤੇ ਰੋਕ ਲਾਈ ਆ ਔਰ 5000 ਨੂੰ ਜਿੱਦ ਨੇ ਇਹਨਾਂ ਨੇ ਜਵਾਬ ਦੇਣਾ ਉਦੋਂ ਪਹਿਲਾਂ ਅਸੀਂ ਵੀ ਆ ਜਿਹੜੇ ਸਬੂਤ ਨੇ ਸਾਰੇ ਇਹ ਤੁਹਾਡੀਆਂ ਮੀਡੀਆ ਦੇ ਰਹੀਂ ਜਿਹੜੇ ਇਹ ਪੇਸ਼ ਕਰਕੇ ਤੇ ਇਹ ਤੁਹਾਡੀਆਂ ਜੜੀਆਂ ਵੀਡੀਓ ਨੇ ਇਹ ਅਸੀਂ ਆਪਣੇ ਵਕੀਲ ਦੇ ਰਹੀਂ ਅਦਾਲਤ ਵਿੱਚ ਦਾਂਗੇ ਔਰ ਉਸ ਤੋਂ ਬਾਅਦ ਮੈਂ ਪਹਿਲਾਂ ਉੱਥੇ ਮੌਕੇ ਤੇ ਜਾ ਕੇ ਵੀ ਵੀਡੀਓ ਜਿਹੜੀ ਕੱਲ ਅਸੀਂ ਵੀਡੀਓ ਬਣਾ ਕੇ ਲੈਂਦੀ ਆ ਉਹ ਵੀ ਤੁਹਾਨੂੰ ਅਸੀਂ ਦੇ ਦਿੰਦੇ ਆ ਉਹ ਵੀ ਤੁਸੀਂ ਵੇਖ ਲੈਣੀ ਤੇ ਫਿਰ ਇਸ ਤੋਂ ਪਹਿਲਾਂ 5000 ਤੋਂ ਯਾਰ 24 ਤੋਂ ਪਹਿਲਾਂ ਪਹਿਲਾਂ ਅਸੀਂ ਇੱਕ ਵਾਰਾਂ ਪ੍ਰਸ਼ਾਸਨ ਨੂੰ ਜਿਹੜੇ ਪ੍ਰਸ਼ਾਸਨ ਅਧਿਕਾਰੀ ਕੋ ਜਿੰਮੇਵਾਰ ਅਫਸਰ ਨੂੰ ਉੱਥੇ ਮੌਕੇ ਤੇ ਲਾ ਕੇ ਇਹਨਾਂ ਦੀਆਂ ਅੱਖਾਂ ਤੇ ਜਿਹੜੀ ਚਰਬੀ ਆਈ ਹੈ ਚਾਹੇ ਉਹ ਡੀਸੀ ਨੇ ਚਾਹੇ ਮੈਹਨਤ ਅਧਿਕਾਰੀ ਨੇ ਚਾਹੇ ਸੈਕਟਰੀ ਨੇ ਇਹਨਾਂ ਦੀਆਂ ਅੱਖਾਂ ਤੇ ਜਿਹੜੀ ਚਰਬੀ ਹੈ ਉਹ ਜ਼ਰੂਰ ਲਾਵਾਂਗਾ ਉੱਥੇ ਲਾ ਕੇ ਇਹਨਾਂ ਨੂੰ ਜਿਹੜਾ ਉਹ ਵਿਖਾਵਾਂਗਾ